ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਦੀ ਬਹਾਰ ਏ, ਬਾਹਰ ਨਿਕਲਿਆ ਸਾਂ, ਗਰਮੀ ਬੜੀ ਏ। ਮਨ ਦੇ ਅੰਦਰ ਕੁਝ ਖਿਆਲਾਂ ਦਾ ਜਿਹੜਾ ਸੀ ਉਹ ਆਉਣਾ ਜਾਣਾ ਸ਼ੁਰੂ ਹੋਇਆ, ਉਧੇੜ ਬੁਣ ਸ਼ੁਰੂ ਹੋਈ, ਬੰਨ੍ਹਣੇ ਸ਼ੁਰੂ ਹੋਏ, ਜਾਣੇ ਸ਼ੁਰੂ ਹੋਏ ਤੇ ਸੋਚਿਆ ਮੈਂ ਆਪਣੇ ਭੈਣਾਂ ਭਰਾਵਾਂ ਦੇ ਨਾਲ ਉਹ ਬਣਦੇ ਹੋਏ ਵਿਚਾਰ ਸ਼ੇਅਰ ਕਰ ਦਿਆਂ। ਜਿਹੜੇ ਬਾਹਰ ਮੌਸਮ ਬਦਲਦੇ ਨਾ, ਇਸ ਤਰ੍ਹਾਂ ਹੀ ਤੁਹਾਡੇ ਅੰਦਰ ਮੌਸਮ ਬਦਲਦੇ ਨੇ। ਬਾਹਰ ਦੀਆਂ ਸਿਆਣਿਆਂ ਨੇ ਛੇ ਰੁੱਤਾਂ ਗਿਣੀਆਂ ਨੇ, ਪਰ ਚਲੋ ਆਪਾਂ ਉਦਾਹਰਣ ਵਾਸਤੋਂ ਚਾਰਾਂ ਦਾ ਜ਼ਿਕਰ ਕਰਦੇ ਹਾਂ। ਪਤਝੜ ਆਉਂਦੀ ਏ, ਬਸੰਤ ਆਉਂਦੀ ਏ, ਗਰਮੀ ਆਉਂਦੀ ਏ, ਸਰਦੀ ਆਉਂਦੀ ਏ। ਖੈਰ, ਇਸ ਤਰ੍ਹਾਂ ਹੀ ਤੁਹਾਡੇ ਅੰਦਰ ਮੌਸਮ ਬਦਲਦੇ ਨੇ, ਜਿਵੇਂ ਤੁਹਾਡੇ ਬਾਹਰੀ ਸਮਾਜ ਦੇ ਅੰਦਰ, ਬਾਹਰੀ ਲਾਈਫ ਦੇ ਅੰਦਰ, ਦੁਨੀਆ ਦੇ ਅੰਦਰ ਕੁਦਰਤੀ ਢੰਗ ਦੇ ਨਾਲ ਮੌਸਮ ਮੌਸਮ ਬਦਲਦੇ ਨੇ। ਜਿਹੜੇ ਬਾਹਰ ਦੇ ਮੌਸਮ ਦੀ ਤਬਦੀਲੀ ਹੁੰਦੀ ਉਹ ਸੂਰਜ ਕਰਕੇ ਹੈ। ਕਦੇ-ਕਦੇ ਤੁਸੀਂ ਇਸੇ ਸੂਰਜ ਨੂੰ ਵੇਖਣਾ ਪਸੰਦ ਨਹੀਂ ਕਰਦੇ ਤੇ ਸੂਰਜ ਵਾਸਤੇ ਇੱਕ ਲਫ਼ਜ਼ ਵਰਤਦੇ ਹੋ, ਸੂਰਜ ਨੇ ਅੱਜ ਬੜੀ ਅੱਗ ਲਾਈ। ਤੇ ਜਦੋਂ ਸਰਦੀ ਹੁੰਦੀ ਹੈ ਉਦੋਂ ਸੂਰਜ ਕੁਛ ਦਿਨ ਨਾ ਦਿਸੇ ਤੇ ਉਦੋਂ ਕਹਿੰਦੇ ਹੋ ਕਈ ਦਿਨ ਹੋ ਗਏ ਨੇ ਸੂਰਜ ਦਿਸਿਆ ਹੀ ਨਹੀਂ, ਸੂਰਜ ਦੇ ਦੀਦਾਰ ਹੀ ਨਹੀਂ ਹੋਏ। ਉਦੋਂ ਸੂਰਜ ਦੀ ਭਾਲ ਸ਼ੁਰੂ ਹੁੰਦੀ ਹੈ। ਸੂਰਜ ਦਾ ਨਿੱਘ, ਸੂਰਜ ਦਾ ਪਰਸੇ, ਸੂਰਜ ਦੀਆਂ ਕਿਰਨਾਂ, ਸੂਰਜ ਦੇ ਸਾਹਮਣੇ ਬਹਿਣਾ ਬੜਾ ਚੰਗਾ ਲੱਗਦਾ ਹੈ, ਧੁੱਪੇ ਬਹਿਣਾ ਬੜਾ ਚੰਗਾ ਲੱਗਦਾ ਹੈ। ਪਰ ਜਦੋਂ ਗਰਮੀ ਹੁੰਦੀ ਹੈ ਉਦੋਂ ਸੂਰਜ ਤੋਂ ਛਿਪਦੇ ਨਜ਼ਰ ਆਉਂਦੇ ਹੋ, ਰੁੱਖ ਦਾ ਸਹਾਰਾ, ਦੀਵਾਰ ਦਾ ਸਹਾਰਾ, ਛੱਤ ਦਾ ਸਹਾਰਾ ਲੱਭਦੇ ਹੋ ਕਿ ਸੂਰਜ ਦੇ ਸਾਹਮਣੇ ਨਾ ਜਾਇਆ ਜਾਏ। ਸੂਰਜ ਕਰਕੇ ਮੌਸਮ ਬਦਲਦੇ ਨੇ, ਬਾਹਰ ਗਰਮੀ ਆ ਜਾਂਦੀ ਹੈ, ਸਰਦੀ ਆ ਜਾਂਦੀ ਹੈ, ਪਤਝੜ ਆ ਜਾਂਦੀ ਹੈ ਜਾਂ ਉਸ ਤੋਂ ਬਾਅਦ ਬਸੰਤ ਆ ਜਾਂਦੀ ਹੈ। ਪਤਝੜ ਤੋਂ ਬਾਅਦ ਬਸੰਤ ਆਉਂਦੀ। ਜਿਹੜੇ ਅੰਦਰ ਦੇ ਮੌਸਮ ਨੇ ਉਹ ਬਦਲਦੇ ਨੇ, ਪਰ ਤੁਹਾਡੀ ਆਪਣੀ ਚਾਹਤ ਦੇ ਮੁਤਾਬਕ ਬਦਲਦੇ ਨੇ, ਸੂਰਜ ਦੇ ਮੁਤਾਬਕ ਨਹੀਂ। ਬਾਹਰ ਦਾ ਮੌਸਮ ਬਦਲਦਾ ਹੈ ਸੂਰਜ ਦੇ ਮੁਤਾਬਕ। ਬਾਹਰ ਦਾ ਮੌਸਮ ਤੁਹਾਡੀ ਚਾਹਤ ਦੇ ਆਸਰੇ ਟਿਕਦਾ ਨਹੀਂ ਹੈ ਤੇ ਤੁਹਾਡੀ ਚਾਹਤ ਦੇ ਆਸਰੇ ਜਾਂਦਾ ਵੀ ਨਹੀਂ। ਜੇ ਤੁਸੀਂ ਚਾਹੋ ਵੀ ਗਰਮੀ ਬੜੀ ਹੈ ਚਲੀ ਜਾਏ, ਨਹੀਂ ਜਾਂਦੀ। ਜੇ ਤੁਸੀਂ ਚਾਹੋ ਵੀ ਠੰਡ ਬੜੀ ਹੈ ਹੁਣ ਸੂਰਜ ਥੋੜ੍ਹਾ ਤੇਜ਼ ਹੋਵੇ, ਨਹੀਂ ਹੁੰਦਾ। ਜੇ ਤੁਹਾਡੀ ਚਾਹਤ ਬਣੇ ਹੁਣ ਬਰਸਾਤ ਆ ਜਾਏ, ਨਹੀਂ ਹੁੰਦੀ। ਜੇ ਤੁਹਾਡੀ ਚਾਹਤ ਬਣ ਜਾਏ ਹੁਣ ਬਰਸਾਤ ਬੰਦ ਹੋ ਜਾਏ, ਨਹੀਂ ਹੁੰਦੀ। ਪਰ ਜਿਹੜੇ ਅੰਦਰ ਦੇ ਮੌਸਮ ਨੇ ਨਾ, ਉਹ ਤੁਹਾਡੀ ਆਪਣੀ ਚਾਹਤ ਦੇ ਮੁਤੱਲਕ ਆਉਂਦੇ ਨੇ, ਚਾਹਤ ਦੇ ਉੱਤੇ ਡਿਪੈਂਡ ਹੋ ਕੇ ਆਉਂਦੇ ਨੇ, ਚਾਹਤ ਦੇ ਰਿਲੇਟਿਡ ਆਉਂਦੇ ਨੇ, ਚਾਹਤ ਦੇ ਸਹਾਰੇ ਆਉਂਦੇ ਨੇ। ਤੁਸੀਂ ਚਾਹੋ ਆਪਣੇ ਅੰਦਰ ਹਰ ਵਕਤ ਗਰਮੀ ਪੈਦਾ ਕਰਕੇ ਰੱਖ ਸਕਦੇ ਹੋ, ਤੁਸੀਂ ਚਾਹੋ ਤੇ ਗਰਮੀ ਦੀ ਤਪਦੀ ਹੋਈ ਬਾਹਰੀ ਰੁੱਤ ਦੇ ਅੰਦਰ ਅੰਦਰ ਨੂੰ ਤੁਸੀਂ ਆਪਣੇ ਮਨ ਨੂੰ ਤੁਸੀਂ ਅਗਰ ਸ਼ਾਂਤ ਰੱਖਣਾ ਚਾਹੋ, ਸਰਦੀ ਵਿੱਚ ਰੱਖਣਾ ਚਾਹੋ, ਠੰਡਾ ਰੱਖਣਾ ਚਾਹੋ ਤੇ ਰੱਖ ਸਕਦੇ ਹੋ। ਚਾਹੋ ਤੇ ਤੁਹਾਡੇ ਚਿਹਰੇ ਦੇ ਉੱਤੇ ਕਦੇ ਕੋਈ ਹਾਸਾ ਨਾ ਰਵੇ, ਅੱਖਾਂ ਦੇ ਵਿੱਚ ਤੁਹਾਡੇ ਹਾਸਾ ਨਾ ਰਵੇ, ਸਕੂਨ ਨਾ ਰਵੇ, ਹਰ ਵਕਤ ਮੁਰਝਾਏ ਰਹੋ, ਕੁਮਲਾਏ ਰਹੋ, ਕੁਰਜਦੇ ਰਹੋ, ਕਲਪਦੇ ਰਹੋ, ਹਾਏ ਮਰ ਗਏ, ਖੱਪ ਗਏ, ਹੌਕੇ ਝੋਰੇ, ਕਦੇ ਤੁਹਾਡੇ ਜੀਵਨ ਦੇ ਅੰਦਰ ਹਰਿਆਲੀ ਦਿਸੇ ਹੀ ਨਾ। ਤੇ ਜੇ ਚਾਹੋ ਤੇ ਤੁਹਾਡੇ ਚਿਹਰੇ ਦੇ ਉੱਤੇ ਮੁਸਕਰਾਹਟ ਰਹਿ ਸਕਦੀ, ਅੱਖਾਂ ਦੇ ਅੰਦਰ ਖਾਮੋਸ਼ੀ ਰਹਿ ਸਕਦੀ, ਤੁਹਾਡੇ ਮਨ ਦੇ ਅੰਦਰ ਬਸੰਤ ਦਾ ਖੇੜਾ ਰਹਿ ਸਕਦਾ ਹੈ, ਤੁਹਾਡੇ ਅੰਦਰ ਠੰਡਕ ਰਹਿ ਸਕਦੀ ਹੈ। ਪਰ ਇਹ ਤੁਹਾਡੀ ਚਾਹਤ ਦੇ ਉੱਤੇ ਗੱਲ ਮੁੱਕਦੀ ਹੈ, ਸੂਰਜ ਦੇ ਉੱਤੇ ਨਹੀਂ, ਤੁਹਾਡੀ ਚਾਹਤ ਦੇ ਉੱਤੇ। ਤੁਹਾਡੀ ਖੁਸ਼ੀ ਹੈ ਤੁਸੀਂ ਆਪਣੇ ਅੰਦਰ ਪਤਝੜ ਰੱਖਣੀ ਹੈ, ਤੁਹਾਡੀ ਖੁਸ਼ੀ ਹੈ ਤੁਸੀਂ ਆਪਣੇ ਅੰਦਰ ਬਸੰਤ ਰੱਖਣੀ ਹੈ, ਤੁਹਾਡੀ ਖੁਸ਼ੀ ਹੈ ਤੁਸੀਂ ਆਪਣੇ ਅੰਦਰ ਗਰਮੀ ਨੂੰ ਆਵਾਜ਼ ਦੇ ਕੇ ਹਰ ਵਕਤ ਅੰਦਰ ਨੂੰ ਗਰਮ ਰੱਖਣਾ ਹੈ। ਜਦੋਂ ਬੋਲਣਾ ਹੈ ਬੋਲ ਗਰਮੀ ਦੇ, ਜਦੋਂ ਮਿਲਣਾ ਹੈ ਮਿਲਣਾ ਗਰਮੀ ਨਾਲੇ, ਅੱਖਾਂ ਦੇ ਵਿੱਚੋਂ ਤੁਹਾਡੇ ਗਰਮੀ ਆਵੇ, ਬੋਲਾਂ ਚੋਂ ਗਰਮੀ ਆਵੇ, ਚਿਹਰੇ ਤੇ ਗਰਮੀ ਆਵੇ। ਜਦੋਂ ਚਾਹੋ ਇੱਦਾਂ ਦਾ ਰਹਿ ਸਕਦੇ ਹੋ, ਤੇ ਜਦੋਂ ਚਾਹੋ ਬੋਲ ਵੀ ਸ਼ਾਂਤ, ਅੱਖਾਂ ਵੀ ਸ਼ਾਂਤ, ਚਿਹਰਾ ਵੀ ਸ਼ਾਂਤ ਤੇ ਮਿਲਣ ਗਿਲਣ ਦਾ ਤਰੀਕਾ ਵੀ ਸ਼ਾਂਤ, ਢੰਗ ਵੀ ਸ਼ਾਂਤ। ਪਰ ਇਹ ਤੁਹਾਡੇ ਤੇ ਹੈ, ਤੁਸੀਂ ਕਿਹੜਾ ਮੌਸਮ ਪਸੰਦ ਕਰਦੇ ਹੋ। ਜੇ ਕਿਧਰੇ ਮੁਤਾਲਿਆ ਕੀਤਾ ਜਾਏ, ਸਰਵੇ ਕੀਤਾ ਜਾਏ ਵੀ ਕਿਹੜੇ ਕਿਹੜੇ ਬੰਦੇ ਨੂੰ ਕਿਹੜੀ ਬਹਾਰ ਚੰਗੀ ਲੱਗਦੀ, ਕੋਈ ਕਹੇਗਾ ਗਰਮੀ, ਕੋਈ ਕਹੇਗਾ ਸਰਦੀ, ਕੋਈ ਕਹੇਗਾ ਬਰਸਾਤ, ਕੋਈ ਕਹੇਗਾ ਪਤਝੜ, ਕੋਈ ਕਹੇਗਾ ਬਸੰਤ। ਇਹ ਵੀ ਹੁਣ ਤੁਹਾਡੀ ਚਾਹਤ ਹੈ। ਤੁਸੀਂ ਬਸੰਤ ਵਿੱਚ ਰਹਿਣਾ ਹੈ ਤੁਹਾਡੀ ਮਰਜ਼ੀ, ਤੁਸੀਂ ਪਤਝੜ ਵਿੱਚ ਰਹਿਣਾ ਹੈ ਤੁਹਾਡੀ ਮਰਜ਼ੀ, ਤੁਸੀਂ ਕਿਹੜੀ ਬਹਾਰ ਵਿੱਚ ਰਹਿਣਾ ਹੈ, ਕਿਵੇਂ ਦੇ ਬਣ ਕੇ ਰਹਿਣਾ ਹੈ ਤੁਹਾਡੀ ਮਰਜ਼ੀ ਹੈ। ਖੈਰ, ਆਪਣੇ ਅੰਦਰ ਨੂੰ ਸਵਾਰ ਕੇ ਰੱਖੋ, ਅੰਦਰ ਨੂੰ ਠੰਡਾ ਰੱਖੋ, ਅੰਦਰ ਨੂੰ ਸ਼ਾਂਤ ਰੱਖੋ, ਆਪਣੇ ਅੰਦਰ ਨੂੰ ਹਰਿਆਲੀ ਰੱਖੋ। ਹਰ ਵਕਤ ਹਉਕੇ ਝੋਰੇ, ਮਰ ਗਏ, ਖੱਪ ਗਏ, ਰਿਹਾ ਕੁਛ ਨਹੀਂ, ਯੇ ਵੋ ਫਲਾਨ ਢੀਂਗ, ਇੱਦਾਂ ਦਾ ਆਪਣੇ ਆਪ ਨੂੰ ਨਾ ਬਣਾ ਬਣਾ ਕੇ ਰੱਖੋ। ਅੰਦਰ ਦਾ ਮੌਸਮ ਚੰਗਾ ਰੱਖੋ, ਖੇੜੇ ਵਾਲਾ ਰੱਖੋ, ਬਹਾਰ ਵਾਲਾ ਰੱਖੋ, ਸਕੂਨ ਵਾਲਾ ਰੱਖੋ, ਸ਼ਾਂਤੀ ਵਾਲਾ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।